ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆੜ੍ਹਤੀਆਂ ਦੀਆਂ ਪੰਜ ਚਾਰ ਮੁਸ਼ਕਲਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਆਉਣ ਵਾਲੇ ਸੀਜ਼ਨ 'ਚ ਦਿੱਕਤਾਂ ਕਰ ਸਕਦੀਆਂ, ਉਹਦੇ ਬਾਰੇ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਨੇ ਇਜਲਾਸ ਕੀਤਾ ਹੈ, ਜਿਹਦੇ 'ਚ ਸਾਡੀ ਜ਼ਿੰਮੇਵਾਰੀ ਲੱਗੀ ਸੀ ਤਲਵੰਡੀ ਐਸੋਸੀਏਸ਼ਨ ਦੀ, ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ। ਇਹ ਤਾਂ ਹੁਣ ਇਜਲਾਸ ਹੀ ਦੱਸੂਗਾ ਕਿ ਅਸੀਂ ਸੇਵਾ 'ਚ ਖਰੇ ਉਤਰ ਸਕਦੇ ਹਾਂ ਕਿ ਨਹੀਂ ਸਕਦੇ। ਪਰ ਜੋ ਸਾਡੀਆਂ ਮੰਗਾਂ ਹੈ, ਜਿੱਦਾਂ ਕਿ ਨਾਲ ਦੇ ਗੁਆਂਢੀ ਸੂਬਾ ਹਰਿਆਣਾ ਸਰਕਾਰ ਨੇ 10 ਰੁਪਏ ਪ੍ਰਤੀ ਦਾਮੀ ਵਧਾ ਦਿੱਤੀ ਹੈ, ਸਾਡੀ ਦਾਮੀ ਉੱਥੇ ਹੈ। ਅਤੇ ਹੋਰ ਵੀ ਆਉਣ ਵਾਲੇ ਜਿੱਦਾਂ ਕਿ ਸ਼ੈਲਰਾਂ ਨੂੰ ਆਰਥਿਕ ਘਾਟੇ ਦੇ ਕਾਰਨ ਆਉਣ ਵਾਲੇ ਸੀਜ਼ਨ 'ਚ ਸ਼ੈਲਰਾਂ ਵਾਲੇ ਕਹਿੰਦੇ ਅਲਾਟਮੈਂਟ ਨਹੀਂ ਕਰਾਣੀ, ਉਸ ਮੁੱਦਿਆਂ ਤੇ ਵਿਚਾਰ ਕਰਨ ਵਾਸਤੇ ਅੱਜ ਪੰਜਾਬ ਭਰ ਤੋਂ ਇਕੱਠ ਕੀਤਾ ਗਿਆ ਸੀਗਾ, ਜਿਸ ਦੀ ਪ੍ਰਧਾਨਗੀ ਸਾਡੇ ਮਾਨਯੋਗ ਸ਼੍ਰੀ ਵਿਜੇ ਕਾਲੜਾ ਜੀ ਨੇ ਕੀਤੀ ਹੈ ਤੇ ਹੋਰ ਵੀ ਬਹੁਤ ਆਗੂ ਪਹੁੰਚੇ ਆ, ਕਿਸਾਨ ਯੂਨੀਅਨਾਂ ਦੇ ਆਗੂ ਵੀ ਪਹੁੰਚੇ ਆ। ਉਹਨਾਂ ਨੇ ਆਪਦੇ ਬਹੁਤ ਕੀਮਤੀ ਸੁਝਾਅ ਦਿੱਤੇ ਆ। ਜੋ ਅੱਗੇ ਦੀ ਰਣਨੀਤੀ ਹੋਊਗੀ, ਸਾਨੂੰ ਜੋ ਸਾਡੇ ਪ੍ਰਧਾਨ ਜੀ ਕਹਿਣਗੇ, ਅਸੀਂ ਉਸ ਹਿਸਾਬ ਨਾਲ ਅਗਲੇ ਦਾ ਪ੍ਰੋਗਰਾਮ ਮਿੱਥਾਂਗੇ। ਧੰਨਵਾਦ।
ਮੇਜਰ ਸਿੰਘ ਲਹਿਲ ਤੇ ਮੈਂ ਰਾਜਪੁਰਾ ਮੰਡੀ ਤੋਂ ਆਇਆ। ਮੇਰਾ ਨਾਮ ਮੇਜਰ ਸਿੰਘ ਲਹਿਲ ਤੇ ਅਸੀਂ ਰਾਜਪੁਰਾ ਮੰਡੀ ਤੋਂ ਆਏ ਹਾਂ। ਅਸੀਂ ਇੱਥੇ ਅੱਜ ਜੋ ਸ਼੍ਰੀ ਵਿਜੇ ਕਾਲੜਾ ਜੀ ਨੇ ਪੰਜਾਬ ਫੈਡਰੇਸ਼ਨ ਆੜ੍ਹਤੀ ਐਸੋਸੀਏਸ਼ਨ ਦਾ ਇਕੱਠ ਸੀ, ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਜਿਵੇਂ ਕਿ ਸਾਡੀਆਂ ਮੰਗਾਂ ਨੇ, EPF ਦੀ ਮੰਗ, ਆੜ੍ਹਤ ਦੀ ਮੰਗ ਤੇ ਹੋਰ ਬਹੁਤ ਸਾਰੀਆਂ ਸ਼ੈਲਰ ਮਿਲਰ ਤੇ ਕਿਸਾਨ ਭਰਾਵਾਂ ਦੀਆਂ ਮੰਗਾਂ ਨੇ, ਉਹਦੇ ਸੰਬੰਧ ਵਿੱਚ ਇੱਥੇ ਅੱਜ ਪੰਜਾਬ ਦਾ ਇਕੱਠ ਰੱਖਿਆ ਗਿਆ, ਜਿਸ ਦੇ ਵਿੱਚ ਅਸੀਂ ਆਪਣੀ ਆੜ੍ਹਤ ਦਾ ਮੁੱਦਾ ਸਭ ਤੋਂ ਮੇਨ ਅੱਗੇ ਰੱਖਿਆ ਗਿਆ ਤੇ ਉਹਦੇ ਬਾਅਦ ਜਿਹੜੇ EPF ਦੇ ਮੁੱਦੇ ਨੇ, FCI ਵੱਲ ਤਕਰੀਬਨ ਸਾਰੇ ਪੰਜਾਬ ਦਾ 50 ਕਰੋੜ ਰੁਪਈਆ ਬਕਾਇਆ FCI ਵੱਲ ਖੜਾ ਹੈ ਪਿਛਲੇ 5 ਸਾਲਾਂ ਦਾ, ਜੋ ਕਿ ਉਹਨਾਂ ਨੇ ਨਹੀਂ ਦਿੱਤਾ। ਉਹਦੇ ਰਿਗਾਰਡਿੰਗ ਅਸੀਂ ਇੱਥੇ ਮਤਾ ਪਾਸ ਕਰਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ FCI ਨੂੰ ਮੰਡੀਆਂ ਦੇ ਵਿੱਚ ਐਂਟਰ ਕਰਨ ਦੇਣਾ ਜਾਂ ਨਹੀਂ ਕਰਨ ਦੇਣਾ। ਦੂਜਾ, ਜਿਹੜੀ ਸਾਡੀ ਆੜ੍ਹਤ ਹੈ, 2018 ਤੋਂ ਸਾਡੀ ਆੜ੍ਹਤ 46 ਰੁਪਏ ਚੱਲੀ ਆ ਰਹੀ ਹੈ, ਜਦ ਕਿ ਫਸਲ ਦੇ ਰੇਟ ਵੱਧਦੇ ਜਾ ਰਹੇ ਨੇ, ਪਰ ਸਾਡੀ ਆੜ੍ਹਤ ਅੱਜ ਵੀ ਉੱਥੇ 46 ਦੇ 46 ਰੁਪਏ ਖੜੀ ਹੈ। ਇਹ ਮੁੱਦਾ ਬੜਾ ਗੰਭੀਰ ਹੈ। ਤੀਜਾ, ਕਿਸਾਨਾਂ ਪ੍ਰਤੀ ਜਿਹੜਾ ਕਿਸਾਨਾਂ ਦੀਆਂ ਫਸਲਾਂ ਨੂੰ ਮੁਆਵਜ਼ੇ ਨੇ ਜਾਂ ਕਿਸਾਨਾਂ ਦੀਆਂ ਫਸਲਾਂ ਬਦਲੀ ਫਸਲ ਦੇ ਉਹ ਨੇ, ਉਹ ਨਹੀਂ ਮਿਲੇ। ਕਿਸਾਨ ਜਥੇਬੰਦੀਆਂ, ਰਾਜੇਵਾਲ ਜੀ ਆਏ ਹੋਏ ਨੇ, ਕਾਦੀਆਂ ਸਾਹਿਬ ਆਏ ਹੋਏ ਨੇ, ਹੋਰ ਉਹ ਕਿਸਾਨ ਆਗੂ ਆਏ ਹੋਏ ਨੇ, ਉਹਨਾਂ ਨਾਲ ਮਿਲ ਕੇ ਕੋਈ ਅੱਜ ਠੋਸ ਫੈਸਲਾ ਲੈਣ ਜਾ ਰਹੇ ਹਾਂ, ਜੋ ਕਿ ਪੰਜਾਬ ਦੇ ਹਿੱਤ, ਪੰਜਾਬ ਦੇ ਕਿਸਾਨਾਂ ਦੇ ਹਿੱਤ, ਪੰਜਾਬ ਦੇ ਆੜ੍ਹਤੀਆਂ ਦੇ ਹਿੱਤ ਤੇ ਪੰਜਾਬ ਦੇ ਮਜ਼ਦੂਰਾਂ ਦੇ ਹਿੱਤ ਵਿੱਚ ਹੋਊਗਾ। ਕੋਈ ਨਾ ਕੋਈ ਇੱਥੋਂ ਠੋਸ ਫੈਸਲਾ ਲੈ ਕੇ ਅੱਜ ਅਸੀਂ ਇੱਥੋਂ ਵਾਪਸ ਜਾਵਾਂਗੇ। ਜਿਵੇਂ ਵੀ ਪ੍ਰਧਾਨ ਜੀ ਕਹਿਣਗੇ, ਚਾਹੇ ਮੰਡੀਆਂ ਬੰਦ ਜਾਂ ਕੋਈ ਹੋਰ ਜੋ ਫੈਸਲਾ ਲੈਣਗੇ, ਅਸੀਂ ਉਹਨਾਂ ਦੇ ਨਾਲ ਆ।
ਸਾਡੀ ਪਹਿਲਾਂ ਤਾਂ ਸਾਨੂੰ ਚਿੰਤਾ ਇਸ ਗੱਲ ਦੀ ਹੈ ਕਿ ਅੱਜ ਝੋਨੇ ਦੀ ਫਸਲ ਆਉਣ ਦੇ ਵਿੱਚ ਤਕਰੀਬਨ ਇੱਕ ਮਹੀਨਾ ਬਾਕੀ ਰਹਿ ਗਿਆ ਤੇ ਜਿਹੜਾ ਪਿਛਲਾ ਝੋਨਾ ਸ਼ੈਲਰਾਂ ਤੇ ਗਵਰਨਮੈਂਟ ਨੇ ਦਿੱਤਾ ਸੀਗਾ, ਉਹਦੇ ਚਾਵਲ ਬਣ ਕੇ ਤਿਆਰ ਪਏ ਆ। ਕਰੀਬ 15,000 ਗੱਡੀਆਂ ਬਕਾਇਆ ਨੇ, 5 ਲੱਖ ਮੀਟ੍ਰਿਕ ਟਨ ਚਾਵਲ ਅਜੇ ਲੈਣ ਵਾਲਾ ਹੈ ਤੇ ਨਵਾਂ ਸਿਰ ਤੇ ਆ ਗਿਆ। ਸਾਨੂੰ ਨਹੀਂ ਲੱਗਦਾ ਜਿਹੜਾ ਪੁਰਾਣਾ ਚਾਵਲ ਹੈ ਉਹ ਵੀ ਸਰਕਾਰ ਸਪੇਸ ਦਾ ਪ੍ਰਬੰਧ ਕਰ ਸਕੇ। ਗਵਰਨਮੈਂਟ ਆਫ ਇੰਡੀਆ ਮੈਨੂੰ ਲੱਗਦਾ ਵੀ ਜਾਣਬੁੱਝ ਕੇ ਪੰਜਾਬ ਨੂੰ ਖਰਾਬ ਕਰ ਰਹੀ ਹੈ, ਪੰਜਾਬ ਦੀ ਕਿਸਾਨੀ ਤੋਂ ਬਦਲਾ ਲੈ ਰਹੀ ਹੈ, ਜਿਹੜਾ ਕਿ ਇੱਥੋਂ ਦੀ ਮੂਵਮੈਂਟ ਨਹੀਂ ਕਰ ਰਹੀ। ਆਉਣ ਵਾਲੇ ਝੋਨੇ ਦਾ 126 ਲੱਖ ਮੀਟ੍ਰਿਕ ਟਨ ਚਾਵਲ ਤਿਆਰ ਹੋਣਾ, ਉਹਦੇ ਵਾਸਤੇ ਕੋਈ ਸਪੇਸ ਨਹੀਂ ਤੇ ਸ਼ੈਲਰਾਂ ਵਾਲੇ ਬੜੇ ਪਰੇਸ਼ਾਨ ਨੇ। ਇੱਥੋਂ ਤੱਕ ਆ ਵੀ ਉਹ ਵਿਚਾਰੇ ਕਹਿੰਦੇ ਵੀ ਸਾਡਾ ਸ਼ੈਲਰ ਬੰਦ ਰਹੇ, ਸਾਨੂੰ ਉਹਦੇ ਖਰਚੇ ਪੈ ਜਾਣ, ਪਰ ਅਸੀਂ ਝੋਨਾ ਨਹੀਂ। ਦੂਸਰੀ ਗੱਲ, ਕਿਸਾਨ ਆਗੂਆਂ ਨੂੰ ਸ਼ੈਲਰਾਂ ਵਾਲਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਵੀ 126 ਝੋਨਾ ਤੇ ਜਿਹੜਾ ਹਾਈਬ੍ਰਿਡ ਆ, ਇਹਦਾ ਚਾਵਲ ਘੱਟ ਨਿਕਲਦਾ, ਇਹਦੀ ਬਜਾਦ ਨਾ ਕਰੋ। ਪਰ ਪੰਜਾਬ ਸਰਕਾਰ ਨੇ ਆਪਦੇ ਹੰਕਾਰ ਦੇ ਵਿੱਚ ਆ ਕੇ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬੀਜੋ, ਅਸੀਂ ਖਰੀਦਾਂਗੇ। ਲੇਕਿਨ ਅੱਜ ਸਰਕਾਰ ਕੋਲੇ ਨਾ ਕੋਈ ਸਟੋਰੇਜ ਦੀ ਪ੍ਰਬੰਧ ਹੈ, ਨਾ ਸ਼ੈਲਰਾਂ ਵਾਲਿਆਂ ਨਾਲ ਕੋਈ ਸਮਝੌਤਾ ਹੈ, ਉਹ ਐਗਰੀਮੈਂਟ ਕਰਨ ਨੂੰ ਤਿਆਰ ਨਹੀਂ। ਜੇ ਅਸੀਂ ਆੜ੍ਹਤੀਏ ਪਿਛਲੇ ਸਾਲਾਂ ਦੀ ਤਰ੍ਹਾਂ ਕਿਸਾਨ ਦੀ ਫਸਲ ਆਣ ਕੇ ਤੋਲ ਦਿੰਦੇ ਹਾਂ ਸਰਕਾਰ ਦੇ ਅਧਿਕਾਰੀਆਂ ਦੇ ਕਹਿਣ ਤੇ, ਉਹਦੀ ਲਿਫਟਿੰਗ ਦਾ ਪ੍ਰਬੰਧ ਨਹੀਂ ਹੋਊਗਾ। ਅਸੀਂ ਇੱਕ ਦਿਨ ਤੋਲਾਂਗੇ, 2 ਦਿਨ ਤੋਲਾਂਗੇ, ਤੀਜੇ ਦਿਨ ਜਾਮ ਲੱਗ ਜੂ ਮੰਡੀਆਂ ਦੇ। ਤੇ ਜਿਹੜਾ ਝੋਨਾ 1, 2, 3 ਦੇ ਵਿੱਚ ਖਰੀਦਿਆ ਜਾਊਗਾ, 10 ਲੱਖ ਮੀਟ੍ਰਿਕ ਟਨ, 20 ਲੱਖ ਟਨ, ਉਹਦੀ ਸ਼ਾਰਟੇਜ, ਉਹਦਾ ਡੈਮੇਜ ਕਲਰ, ਜੇ ਤੱਕ ਉਹਦੀ ਸੰਭਾਲ ਨਾ ਕਰੀਏ ਤੇ ਝੋਨਾ ਇੱਕ ਸਬਜ਼ੀ ਹੈ, ਸਬਜ਼ੀ ਦੀ ਤਰ੍ਹਾਂ ਹੈ, ਇਹ ਜ਼ਿਆਦਾ ਦੇਰ ਬਚ ਨਹੀਂ ਸਕਦਾ। ਉਹਦੀ ਸ਼ੋਰਟੀ ਕੌਣ ਦੇਵੇਗਾ? ਅਸੀਂ ਪੰਜਾਬ ਸਰਕਾਰ ਤੋਂ ਇੱਕ ਸਬਕ ਸਿੱਖ ਲਿਆ। ਕਣਕ ਦੇ ਸੀਜ਼ਨ 'ਚ ਸਾਡੇ ਨਾਲ ਐਡੀ ਇਹਨਾਂ ਨੇ ਗਦਾਰੀ ਕੀਤੀ ਹੈ। ਕਣਕ ਖਰੀਦਣੀ 12% ਮੋਇਸਚਰ ਦੀ, ਜਦੋਂ ਚੱਕੀ ਰਹਿ ਗਿਆ 9% ਤੇ 3% ਘਾਟ ਜਿਹੜੀ ਦਾ ਮਤਲਬ ਹੈ ਵੀ 1 ਕੁਇੰਟਲ ਦੇ ਵਿੱਚ 3 ਕਿਲੋ ਘਾਟ ਜੋ ਪੈ ਜਾਵੇ, ਸੁੱਕ ਜਾਵੇ, ਸਾਨੂੰ ਪੈਣੀ ਨਹੀਂ ਚਾਹੀਦੀ।
ਫਿਰ ਅੱਜ ਦੀ ਇਸ ਮੀਟਿੰਗ 'ਚ ਫੈਸਲਾ ਕੀ ਲਿਆ ਗਿਆ?
ਅੱਜ ਦੀ ਤੇ ਫੈਸਲਾ ਲਿਆ ਹੈ, ਜੇ ਪੰਜਾਬ ਸਰਕਾਰ ਕੇਂਦਰ ਨਾਲ ਗੱਲ ਕਰਕੇ ਝੋਨਾ ਚੁੱਕਣ ਦਾ ਪ੍ਰਬੰਧ ਨਹੀਂ ਕਰਦੀ, ਸਾਡੀ ਆੜ੍ਹਤ ਜਿਹੜੀ 2018-19 ਤੋਂ ਕੇਂਦਰ ਸਰਕਾਰ ਨੇ 2.5% APMC act ਦੇ ਹੋਣ ਦੇ ਬਾਵਜੂਦ ਸਾਡੀ ਉਹ ਆੜ੍ਹਤ ਨਾ ਬਰਕਰਾਰ ਰੱਖੀ, ਉਹ ਜਿਹੜੀ ਸਾਡੀ ਫਿਕਸ ਕੀਤੀ ਆ ਉਹਨੂੰ ਤੋੜ ਕੇ ਦੁਬਾਰਾ ਪਰਸੈਂਟੇਜ ਦੇ ਹਿਸਾਬ ਨਾਲ ਨਾ ਦਿੱਤੀ, ਤਾਂ ਅਸੀਂ 1 ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਅਣਮਿੱਥੇ ਸਮੇਂ ਲਈ MSP ਜਿਹੜਾ ਝੋਨਾ ਹੈ, ਉਹਦਾ ਬਾਈਕਾਟ ਕਰਾਂਗੇ। ਜੇਕਰ ਸਰਕਾਰ ਨੇ ਕੋਈ ਯੋਗ ਪ੍ਰਬੰਧ ਨਾ ਕੀਤੇ, ਸਾਡੀਆਂ ਜਿਹੜੀਆਂ ਸ਼ੋਰਟੀ ਕੱਟੀ ਵੀ ਹੈ ਕਣਕ ਦੀ, ਉਹ ਵਾਪਸ ਨਾ ਕੀਤੀ, FCI ਨੇ ਸਾਡਾ EPF ਦੇ ਇਵਜ਼ ਦੇ ਵਿੱਚ ਨਜਾਇਜ਼ ਤੌਰ ਤੇ 50 ਕਰੋੜ ਰੁਪਈਆ ਵਾਪਸ ਨਾ ਕੀਤਾ, ਸਾਡੀ ਜਿਹੜੀ ਲੇਬਰ ਹੈ ਲੋਡਿੰਗ ਦੀ, ਪੰਜਾਬ ਦੇ ਵਿੱਚ 1 ਰੁਪਏ 80 ਪੈਸੇ ਬੋਰੀ ਹੈ, ਹਰਿਆਣੇ 'ਚ 3 ਰੁਪਏ 23 ਪੈਸੇ ਆ, ਜੇ ਉਹਦੇ 'ਚ ਵਾਧਾ ਨਾ ਕੀਤਾ। ਇਹਨਾਂ ਸਾਰੀਆਂ ਮੰਗਾਂ ਜੇ ਸਾਡੀਆਂ ਸਰਕਾਰ ਨਹੀਂ ਮੰਨਦੀ, ਕੋਈ ਮੰਗਾਂ ਨਹੀਂ, ਇਹ ਸਾਡੀਆਂ ਇੰਪਲੀਮੈਂਟ ਕਰਨ ਤੋਂ ਪਈਆਂ ਨੇ। ਮੰਗਾਂ ਤਾਂ ਨਹੀਂ ਕੋਈ ਨਵੀਂ ਚੀਜ਼ ਮੰਗਣੀ, ਅਸੀਂ ਕੋਈ ਵਾਧਾ ਨਹੀਂ ਮੰਗਦੇ, ਪਰ ਜੋ ਸਾਡਾ ਹੈ ਉਹ ਅਸੀਂ ਆਪਣਾ ਹੱਕ ਲੈਣਾ ਹੈ, ਹੱਕ ਲੈ ਕੇ ਰਹਾਂਗੇ। ਉਹਦੇ ਵਿਰੋਧ ਵਿੱਚ ਅਸੀਂ 1 ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਆਪਣਾ ਕਾਰੋਬਾਰ ਬੰਦ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। 80 ਪੈਸੇ, ਹਰਿਆਣੇ 3 ਰੁਪਏ 23 ਪੈਸੇ ਤੇ ਠੇਕੇਦਾਰਾਂ ਨੂੰ 4 ਰੁਪਏ ਅਨਲੋਡ ਦੇ, 5 ਰੁਪਏ ਅਨਲੋਡ ਦੇ। ਕੀ ਗੱਲ, ਸਾਡੀ ਜੇਬ ਤੋਂ ਪੈਸੇ ਨਹੀਂ ਜਾਂਦੇ? ਮਜ਼ਦੂਰਾਂ ਤੇ ਮਜ਼ਦੂਰ ਕੰਮ ਕਰਦੇ ਮੰਡੀਆਂ 'ਚ, ਉਹਨਾਂ ਦੀ ਮਜ਼ਦੂਰੀ 6 ਪੈਸੇ, 4 ਪੈਸੇ, 8 ਪੈਸੇ ਸਾਲ ਬਾਅਦ ਵਧਾਉਣ ਦੇ ਪ੍ਰਤੀ ਬੋਰੀ, ਤੇ ਜਿੱਥੇ ਲੇਬਰ ਨਹੀਂ ਲੱਭਦੀ ਆਪਾਂ 5 ਰੁਪਏ ਬੋਰੀ।
ਉਹਦੀ ਜਿਹੜੀ ਐਜੀਟੇਸ਼ਨ ਹੋਈ, ਉਹਦੀ ਤਿਆਰੀ ਵਿੱਚ ਲੰਘ ਗਏ ਤੇ 2020 ਵਿੱਚ ਮੈਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕੀਤੀਆਂ ਤੇ ਅਸੀਂ ਸਾਰੇ ਇਕੱਠੇ ਹੋ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਫਲ ਹੋ ਸਕੇ।
ਲੜਾਈ ਨਹੀਂ ਮੁੱਕੀ ਨਹੀਂ। ਇਹ ਭੁਲੇਖਾ ਨਾ ਜੋ ਕਹਿੰਦੇ ਹੋ ਕਿ ਕਾਰਪੋਰੇਟ ਇੰਨਾ ਛੇਤੀ ਹਥਿਆਰ ਸੁੱਟਦੇ ਨਹੀਂ। ਸਾਰੀ ਦੁਨੀਆ ਭਰ ਦਾ ਕਾਰਪੋਰੇਟ ਅੱਜ ਇਹ ਸਥਿਤੀ ਬੈਠਾ ਹੈ ਵੀ ਉਹਨਾਂ ਕੋਲ ਸਭ ਕੁਝ ਹੈ, ਹਰ ਤਰ੍ਹਾਂ ਦੀ ਇੰਡਸਟਰੀ ਹੈ। ਪੋਲੀਟੀਕਲ ਤਾਕਤ ਉਹਨਾਂ ਦੀ ਅਖੀਰ ਹੈ। ਉਹ ਸਮਝਦੇ ਹੈ ਕਿ ਜੇ ਮੁਲਕ ਦੇ ਖਾਣ ਵਾਲੀ ਚੀਜ਼ ਸਾਡੇ ਹੱਥ 'ਚ ਆ ਜਾਏ ਤੇ ਦੁਨੀਆ ਵੀ ਸਾਡੀ ਪਲੇਟ ਬਣ ਜਾਏ। ਇਸੇ ਲਈ।